ਪੂਰਾ ਹੀ ਲਹਿੰਦੇ ਪੰਜਾਬ ਦਾ ਜਿਹੜਾ ਇਹਦੇ ਵਿੱਚੋਂ ਤੁਹਾਨੂੰ ਭੁਲੇਖਾ ਪਊਗਾ, ਕਿਉਂਕਿ ਜਿਹੜਾ ਇਹ ਬਾਰਡਰ ਬੈਲਟ ਆ ਜਾਂ ਮਾਝਾ ਬੈਲਟ ਆ ਦੋਸਤੋ, ਅਸਲ ਨੀਲੀ ਇਧਰੋਂ ਹੀ ਤੁਰੀ ਆ ਪਹਿਲਾਂ। ਜੋ ਵੀ ਮੰਨ ਲਓ ਇਧਰੋਂ ਬੁੱਲ ਗਏ ਆ, ਜੇ ਸੂਰਜ ਦੀ ਗੱਲ ਕੀਤੀ ਜਾਵੇ, ਅੰਕਲ ਪੱਪੂ ਸੰਧੂ ਵਾਲਾ ਉਹ ਵੀ ਇਧਰੋਂ, ਜਿਹੜਾ ਸਭਰਾਵਾਂ ਵਾਲਾ ਉਹ ਵੀ ਇੱਧਰ ਸੀਗਾ, ਜਿਹੜੇ ਟੌਪ ਟੌਪ ਦੇ ਜਿਹੜੇ ਇਹਨਾਂ ਨੇ ਬੱਚੇ ਪੈਦਾ ਕੀਤੇ ਉਹ ਸਾਹਣ ਸਾਰੇ ਇਧਰੋਂ ਹੀ ਸੀਗੇ।
ਵਾਲੇ ਪੱਖ ਤੋਂ ਜਿਹੜਾ ਇਹ ਇੱਕ ਸੌ ਤੇਰਾਂ ਨੰਬਰ ਬੁੱਲ ਦਾ ਬੱਚਾ ਆ, ਤੇ ਜਿਹੜੀ ਇਹਦੀ ਮਦਰ ਦਾ ਮੰਨ ਲਓ ਹੈਗਾ ਵਾ ਪਿਛੋਕੜ ਆ, ਉਹ ਬਲੱਡ ਆ, ਉਹ ਲਹਿੰਦੇ ਪਾਰ ਦਾ।
ਦੋਸਤੋ, ਜਿਵੇਂ ਹੁਣ ਆਪਾਂ ਅਕਸਰ ਹੀ ਗੱਲ ਕਰਦੇ ਆ ਕਿ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਕਮ ਸੇ ਕਮ ਜੇ ਅੱਜ ਕੱਲ੍ਹ ਕਿਸੇ ਬੁੱਲ ਦੀ ਧੀ ਦਾ ਦੁੱਧ ਨਹੀਂ ਦੇਖਿਆ, ਉਹਦੀ ਭੈਣ ਦਾ ਦੇਖਿਆ ਹੋਵੇ, ਜੇ ਭੈਣ ਦਾ ਨਹੀਂ ਦੇਖਿਆ, ਉਹਦੀ ਮਾਂ ਦਾ ਦੁੱਧ ਤਾਂ ਲਾਈਵ ਦੇਖਿਆ ਹੋਵੇ। ਸੋ ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਬੁੱਲ ਉਹੀ ਮੱਝ ਤੇ ਵਰਤਣਾ ਚਾਹੀਦਾ ਵਾ ਘੱਟੋ ਘੱਟ ਜਿਹਦੇ ਮਾਂ ਦੇ ਦੁੱਧ ਦਾ ਰਿਕਾਰਡ ਚੰਗਾ ਹੋਵੇ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਜਿਹੜੇ ਬੁੱਲ ਦੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਪੇਸ਼ ਕਰਨ ਲੱਗੇ ਆ, ਵੈਸੇ ਤਾਂ ਇਹ ਕੋਈ ਇਹ ਦੱਸਣ ਦੀ ਇਹਦੇ ਬਾਰੇ ਲੋੜ ਨਹੀਂ ਬਹੁਤੀ, ਕਿਉਂਕਿ ਜਿਹੜੇ ਵੀਰਾਂ ਨੇ ਇਹਦੀ ਮਾਂ ਦੀ ਲਾਈਵ ਚਵਾਈ ਵੇਖੀ ਆ, ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਲਾਈਵ ਚਵਾਈ ਹੋਈ ਆ, ਤੇ ਉਹ ਜਾਣਦੇ ਆ ਇਹ ਬੁੱਲ ਨੂੰ। ਬਾਕੀ ਫਿਰ ਵੀ ਮੈਂ ਦੱਸ ਦੇਵਾਂ ਇਹਦੇ ਬਾਰੇ ਕਿ ਜਿਹੜਾ ਨਸੀਬ ਮੱਝ ਦਾ ਬੱਚਾ ਆ ਇਹ, ਤੇ ਬਾਪ ਵਾਲੇ ਪੱਖ ਤੋਂ ਜਿਹੜਾ ਇਹ ਇੱਕ ਸੌ ਤੇਰਾਂ ਨੰਬਰ ਬੁੱਲ ਦਾ ਬੱਚਾ ਆ, ਤੇ ਜਿਹੜੀ ਇਹਦੀ ਮਦਰ ਦਾ ਮੰਨ ਲਓ ਹੈਗਾ ਵਾ ਪਿਛੋਕੜ ਆ, ਉਹ ਬਲੱਡ ਆ, ਉਹ ਲਹਿੰਦੇ ਪਾਰ। ਤੇ ਬਾਕੀ ਦੋਸਤੋ, ਜਿਵੇਂ ਹੁਣ ਆਪਾਂ ਅਕਸਰ ਹੀ ਗੱਲ ਕਰਦੇ ਆ ਕਿ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਕਮ ਸੇ ਕਮ ਜੇ ਅੱਜ ਕੱਲ੍ਹ ਕਿਸੇ ਬੁੱਲ ਦੀ ਧੀ ਦਾ ਦੁੱਧ ਨਹੀਂ ਦੇਖਿਆ, ਉਹਦੀ ਭੈਣ ਦਾ ਦੇਖਿਆ ਹੋਵੇ, ਜੇ ਭੈਣ ਦਾ ਨਹੀਂ ਦੇਖਿਆ, ਉਹਦੀ ਮਾਂ ਦਾ ਦੁੱਧ ਤਾਂ ਲਾਈਵ ਦੇਖਿਆ ਹੋਵੇ। ਸੋ ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਬੁੱਲ ਉਹੀ ਮੱਝ ਤੇ ਵਰਤਣਾ ਚਾਹੀਦਾ ਵਾ ਘੱਟੋ ਘੱਟ ਜਿਹਦੇ ਮਾਂ ਦੇ ਦੁੱਧ ਦਾ ਰਿਕਾਰਡ ਚੰਗਾ ਹੋਵੇ। ਪਹਿਲਾਂ ਕੁਝ ਦਿਨ ਪਹਿਲਾਂ ਆਪਾਂ ਐਡਮ ਤੋਂ ਇੱਕ ਮੱਝ ਮੇਟ ਕਰਵਾ ਚੁੱਕੇ ਆ ਆਪਣੇ ਫਾਰਮ ਦੀ, ਤੇ ਅੱਜ ਜਿਹੜੀ ਆਪਾਂ ਮੇਟ ਕਰਾਉਣ ਆਏ ਆ ਉਹ ਆਪਾਂ ਆਪਣੇ ਫਾਰਮ ਦੀ ਜਿਹੜੀ ਦੂਜੀ ਝੋਟੀ ਆ ਉਹ ਕਰਾਉਣ ਆਏ ਆ। ਸੋ ਬੋਡੀ ਸਟਰਕਚਰ ਇਹਦਾ ਨੀਲੀ ਪੱਖ ਵਾਲਾ ਸਾਰਾ ਇਹ ਮੱਝ ਦਾ, ਗ੍ਰੇਡਡ ਕਹਿ ਦਿੰਦੇ ਕਈ ਵੀਰ। ਬਾਕੀ ਚਲੋ ਬੱਚੇ ਇਹਦੇ ਦੇਖਣ ਯੋਗ। ਐਤਕੀ ਇਹਨੇ ਪਿਛਲੇ ਸਾਲ ਇਹਨੇ ਬੂਰੇ ਨਾਰਲੀ ਦਾ ਬੱਚਾ ਬਹੁਤ ਚੰਗਾ ਲਾਇਆ ਸੀ, ਤੇ ਐਤਕੀ ਦੇਖੋ ਮਾਲਕ ਦੀ ਕਿਰਪਾ ਨਾਲ ਬੁੱਲ ਦਾ ਹਜੇ ਨਾਮ ਨਹੀਂ ਲਾਂਚ ਕੀਤਾ, ਪਰ ਕੱਟਾ ਹਜੇ ਦੋ ਸਾਲ ਦਾ, ਤੁਸੀਂ ਦੇਖ ਸਕਦੇ ਆ ਦੰਦਾਂ ਤੋਂ ਖੀਰਾ ਵਾ। ਤੇ ਬਾਈ ਦਾ ਜਿਹੜਾ ਨਗਰ ਆ ਪਿੰਡ ਜਮਾਲਪੁਰ ਆ, ਬਾਈ ਗੁਰਲਾਲ ਦੇ ਘਰੇ ਪਹੁੰਚੇ ਆ। ਤੇ ਬਾਕੀ ਸਪੈਸ਼ਲੀ ਬੰਦਿਆਂ ਲਈ ਬਾਈ ਇਹ ਝੋਟਾ ਛੱਡਦਾ ਆ, ਉੱਦਾਂ ਨਹੀਂ ਛੱਡਦਾ ਹੈਗਾ। ਬਾਕੀ ਕੋਈ ਵੀਰ ਕਰਾਉਣਾ ਚਾਹਵੇ ਕ੍ਰੋਸਿੰਗ ਤਾਂ ਆ ਵੀ ਸਕਦਾ, ਕੋਈ ਗੱਲ ਨਹੀਂ, ਜੀ ਆਇਆਂ ਨੂੰ ਬਾਈ ਵੱਲੋਂ। ਪਰ ਵੈਸੇ ਐਡਮ ਝੋਟਾ ਜਿਹੜਾ ਬਾਈ ਕੋਲੇ ਦੂਜਾ ਵਾ ਉਹ ਛੱਡਦੇ ਆ ਜ਼ਿਆਦਾ, ਇਹ ਪਰਸਨਲੀ ਰੱਖਿਆ ਹੋਇਆ ਵਾ, ਪਰ ਆਪਾਂ ਨੂੰ ਆਪਣਾ ਵੀਰ ਵੱਡਾ ਵੀਰ ਹੋਣ ਦੇ ਨਾਂ ਤੇ ਬੜਾ ਇੱਜ਼ਤ ਮਾਣ ਕਰਦਾ, ਸਤਿਕਾਰ ਕਰਦਾ ਵਾ, ਤੇ ਆਪਣੇ ਨੂੰ ਬੁੱਲ ਜਿਹੜਾ ਇਹ ਮੱਝ ਵਾਸਤੇ ਕ੍ਰੋਸਿੰਗ ਲਈ ਛੱਡਿਆ। ਮੈਂ ਬਾਈ ਦਾ ਧੰਨਵਾਦ ਕਰਦਾ ਵਾਂ। ਬੁੱਲ ਦੀ ਤੁਸੀਂ ਬਣਤਰ ਬੁੰਤਰ ਦੇਖੋ ਕਿਹੜੀਆਂ ਗੱਲਾਂ ਵਾ। ਸੋ ਪੂਰਾ ਹੀ ਲਹਿੰਦੇ ਪੰਜਾਬ ਦਾ ਜਿਹੜਾ ਇਹਦੇ ਵਿੱਚੋਂ ਤੁਹਾਨੂੰ ਭੁਲੇਖਾ ਪਊਗਾ, ਕਿਉਂਕਿ ਜਿਹੜਾ ਇਹ ਬਾਰਡਰ ਬੈਲਟ ਆ ਜਾਂ ਮਾਝਾ ਬੈਲਟ ਆ ਦੋਸਤੋ, ਅਸਲ ਨੀਲੀ ਇਧਰੋਂ ਹੀ ਤੁਰੀ ਆ ਪਹਿਲਾਂ। ਜੋ ਵੀ ਮੰਨ ਲਓ ਇਧਰੋਂ ਬੁੱਲ ਗਏ ਆ, ਜੇ ਸੂਰਜ ਦੀ ਗੱਲ ਕੀਤੀ ਜਾਵੇ, ਅੰਕਲ ਪੱਪੂ ਸੰਧੂ ਵਾਲਾ ਉਹ ਵੀ ਇਧਰੋਂ, ਜਿਹੜਾ ਸਭਰਾਵਾਂ ਵਾਲਾ ਉਹ ਵੀ ਇੱਧਰ ਸੀਗਾ, ਜਿਹੜੇ ਟੌਪ ਟੌਪ ਦੇ ਜਿਹੜੇ ਇਹਨਾਂ ਨੇ ਬੱਚੇ ਪੈਦਾ ਕੀਤੇ ਉਹ ਸਾਹਣ ਸਾਰੇ ਇਧਰੋਂ ਹੀ ਸੀਗੇ। ਬਾਕੀ ਅੱਗੇ ਮਾਲਕ ਕਿਰਪਾ ਕਰੇ ਕਿ ਇਹ ਬੁੱਲ ਦੇ ਇਹ ਤੋਂ ਵੀ ਕੋਈ ਵੀਹ ਕੁ ਮੱਝਾਂ ਕ੍ਰਾਸ ਹੋ ਗਈਆਂ। ਬਾਈ ਗੁਰਲਾਲ ਦੱਸਦਾ ਸੀ ਕਿ ਇਹਦੇ ਉਹਦੇ ਵੱਡੇ ਦੇ ਤਾਂ ਬੱਚੇ ਵੀ ਆ ਗਏ ਐਡਮ ਦੇ, ਤੇ ਇਹਦੇ ਹਜੇ ਫੀਲਡ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਕੋਈ ਸੱਤਾਂ ਕੁ ਮਹੀਨਿਆਂ ਤੱਕ। ਕੋਈ ਚੈੱਕ ਪਾਸ ਨਿਕਲ ਆਈਆਂ ਮੱਝਾਂ ਮੰਨ ਲਓ ਜਿਹੜੀਆਂ ਲਾ ਕੇ ਗਈਆਂ ਸੀ। ਤੇ ਬਾਕੀ ਦੋਸਤੋ ਤੁਸੀਂ ਇਹਦੀ ਪੈਰ ਦੀ ਬਣਤਰ ਦੇਖੋ, ਆਹ ਜਿਹੜਾ ਪੈਰ ਹਜੇ ਬੱਚਾ ਦੋ ਸਾਲ ਦਾ ਖੀਰਾ ਮਾਲੀ ਆ ਦੋਸਤੋ, ਮੱਥਾ ਬੱਲ ਤੇ ਮੱਥਾ ਕਿੰਨਾ ਭਾਰਾ, ਜਿਵੇਂ ਕਹਿੰਦੇ ਨਾ ਸਾਹਣ ਦੇ, ਆਪਾਂ ਅਕਸਰ ਹੀ ਕਹਿੰਦੇ ਹੁੰਦੇ ਜਿਵੇਂ ਨਿਆਈ ਵਾਲੀ ਪੈਲੀ ਹੋਵੇ ਤੇ ਸਾਹਣ ਦੇ ਸਿਰ ਵਰਗੀ ਪੈਲੀ ਆ। ਵਾਕਿਆ ਸਾਹਣ ਦੇ ਇਹਨੂੰ ਕਹਿੰਦੇ ਆ, ਸਾਹਣ ਦੇ ਸਿਰ ਵਰਗੀ ਹੁੰਦੀ ਪੈਲੀ ਇਦਾਂ ਆ। ਇਸ ਇਹ ਜਿਹੜੀ ਕਹਾਵਤ ਬਣਾਈ ਸੀ ਇਸ ਚੀਜ਼ ਤੋਂ ਬਣਾਈ ਗਈ ਸੀਗੀ। ਤੇ ਬਾਕੀ ਬਿਲਕੁਲ ਨਿੱਗਰ ਮਾਲੀ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਰਾਵੀ ਟੱਚ 'ਚ ਪੂਰਾ ਡੁੱਲ ਡੁੱਲ ਪੈਂਦਾ ਉਹਦੇ ਕਹਿਣ ਨੂੰ। ਇਹਦੀ ਲੱਤ ਦੇਖੋ ਕਿੰਨੀ, ਅਜੇ ਬੱਚਾ ਵਾ, ਲੱਤ ਕਿੰਨੀ ਭਾਰੀ ਆ। ਪਿਛਲੀ ਲੱਤ ਵੇਖੋ, ਇਹਦਾ ਪਿੱਠਾ ਪਿੱਠਾ ਵੇਖੋ ਕਿੰਨਾ ਮੰਨ ਲਓ, ਤੇ ਜਿਹੜਾ ਆਹ ਪਿੱਛੇ ਨੂੰ ਉੱਭਰਦਾ ਮਾਸ ਆ ਜਿਹੜਾ ਆਹ ਦੇਖ ਸਕਦੇ ਤੁਸੀਂ, ਇਹਦੇ ਇਹਦੇ ਤੇ ਵੀ ਡਿਪੈਂਡ ਆ ਜਦੋਂ ਅਡਰ ਆਊਗੇ ਐ ਬੈਕ ਸਾਈਡ ਨੂੰ ਅਡਰ ਕੱਢਣਗੀਆਂ ਕਰਮ ਵਾਲੀਆਂ। ਤੇ ਨਲਾਂ ਦਾ ਬਹੁਤ ਹੀ ਜ਼ਬਰਦਸਤ ਮਾਲੀ ਆ ਟੈਸਟੀਕਲਾਂ ਦਾ, ਟੈਸਟੀਕਲ ਕਿਉਂਕਿ ਮੱਝ ਕ੍ਰਾਸ ਕਰਕੇ ਹਟਿਆ ਵਾ, ਇਹਨੇ ਚੜਾਏ ਆ ਥੋੜੇ ਜਿਹੇ ਤਾਂਹ ਨੂੰ, ਪਰ ਹੈ ਬਹੁਤ ਨਿੱਗਰ ਆ। ਤੇ ਆਹ ਤੁਸੀਂ ਦੇਖ ਸਕਦੇ ਆ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਅੱਖ ਉੱਖ ਪੂਰੀ ਸਿਰੇ ਦੀ ਆ, ਪੁੱਠਾ ਐਨ ਨਜ਼ਾਰੇ ਬੰਨੇ ਵੀ ਮਾਲੀ ਕਾਹਦਾ ਮੈਂ ਨਾ ਦੋ ਘੜੀਆਂ ਦੇਖਣ ਦਾ। ਤੇ ਬਾਕੀ ਦੋਸਤੋ ਦੇਖ ਸਕਦੇ ਤੁਸੀਂ ਚੰਗਾ ਜਿਹੜਾ ਬਲੱਡ ਆ ਦੋਸਤੋ ਕਿੱਥੇ ਛੇਤੀ ਮਿਲਦਾ ਵਾ ਜੇ ਵੇਖਿਆ ਜਾਵੇ ਤਾਂ। ਸੋ ਤੁਸੀਂ ਦੇਖ ਸਕਦੇ ਆ, ਜੇ ਕੋਈ ਮੇਰਾ ਵੀਰ ਮੇਟ ਕਰਾਉਣੀ ਚਾਹਵੇ ਤਾਂ ਕੋਈ ਗੱਲ ਨਹੀਂ, ਬਾਈ ਨਾਲ ਤੁਸੀਂ ਮਿਲ ਸਕਦੇ ਆ, ਕਰ ਸਕਦੇ ਸੰਪਰਕ ਦੋਸਤੋ। ਸੋ ਧੰਨਵਾਦ ਦੋਸਤੋ ਵੀਡੀਓ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਜੇ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।